ਵਾਰਿਸ ਪੰਜਾਬ ਦੇ ਪਾਰਟੀ ਨੇ ਤੇ ਜੋ ਸਾਰਾ ਭਾਈ amritpal singh ਹੋਰਾਂ ਦੇ ਸਲਾਹ ਦੇ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਇਹ ਚੀਜ਼ ਹੁਣ ਸੋਚੀ ਹੈ ਵੀ ਹੁਣ ਜੋ ਡਾਇਰੈਕਟ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇ ਤੇ ਉੱਥੋਂ ਜਿਹੜੀ ਇਨਸਾਫ ਦੀ ਮੰਗ ਹੈ ਉਹ ਕੀਤੀ ਜਾਵੇ। ਪ੍ਰਧਾਨ ਮੰਤਰੀ ਬਾਜੇਕੇ ਦਾ ਕੱਲ ਬਠਿੰਡਾ ਜੇਲ੍ਹ ਚੋਂ ਆਇਆ ਸੀ ਦਸ ਵੱਜ ਕੇ ਬਵੰਜਾ ਮਿੰਟ ਤੇ, ਜੋ ਅਫੀਸ਼ੀਅਲ ਐਸਟੀਡੀ ਲਾਈਨ ਹੈ ਬਠਿੰਡਾ ਜੇਲ੍ਹ ਦੀ ਜ਼ੀਰੋ ਇੱਕ ਸੌ ਚੌਂਹਠ ਤਿੰਨ ਸੌ ਇਕਵੰਜਾ ਬਿਆਸੀ ਤਿਰਾਸੀ ਜਿਹੜਾ ਨੰਬਰ ਆ ਉੱਥੋਂ ਦਾ। ਉੱਥੋਂ ਮੈਨੂੰ ਕਾਲ ਆਈ ਸੀ, ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਅਜਿਹੀ ਕੋਈ ਗੱਲ ਨਹੀਂ, ਕੋਈ ਅਸੀਂ ਬਿਆਨ ਨਹੀਂ ਦਿੱਤੇ ਪੁਲਿਸ ਨੂੰ। ਹਾਲਾਂਕਿ ਇਹ ਜ਼ਰੂਰ ਹੈ ਕੋਰੇ ਕਾਗਜ਼ਾਂ ਤੇ ਪੁਲਿਸ ਬੜੀ ਵਾਰੀ ਸਾਈਨ ਕਰਾ ਲੈਂਦੀ ਹੁੰਦੀ ਹੈ ਬੰਦਿਆਂ ਤੋਂ ਕਿ ਇਸ ਤੇ ਕਾਰਵਾਈ ਕਰਾਂਗੇ, ਉਹ ਕਰਾਂਗੇ। ਕੋਈ ਅੰਮ੍ਰਿਤਸਰ ਦੇ ਜਿਹੜੇ ਉਦੋਂ ਡੀਆਈਜੀ ਸਨ ਜਾਂ ਐਸਐਸਪੀ ਸਨ ਜਾਂ ਡੀਐਸਪੀ ਨੇ ਉੱਥੋਂ ਦੇ ਹੈ ਜੀ, ਉਹਨਾਂ ਨੇ ਚਾਹ ਦੀਆਂ ਚੁਸਕੀਆਂ ਭਰਦਿਆਂ ਨੇ ਤੇ ਡਿਬਰੂਗੜ੍ਹ ਜੇਲ੍ਹ ਦੀ ਕੋਈ ਕਹਾਣੀ ਲਿਖੀ ਹੈ ਜੀ। ਫਿਲਮੀ ਸਟੋਰੀ ਜੀ ਜਾਪਦੀ ਹੈ। ਪੰਜਾਬ ਦੀ ਪੁਲਿਸ ਨੂੰ ਜਿੰਨੀ ਕੁ ਜਾਣਕਾਰੀ, ਉਹਨਾਂ ਨੂੰ ਐਂ ਲੱਗਦਾ ਵੀ ਜੇ ਪੰਜਾਬ ਦੀਆਂ ਜੇਲ੍ਹਾਂ ਟਰਾਮਾਡੋਲ, ਚਿੱਟਾ ਆਦਿ ਜਿਹੜਾ ਨਸ਼ਾ ਹੈ ਆਮ ਵਿਕਦਾ ਹੈ, ਤਾਂ ਕੀ ਪਤਾ ਵੀ ਅਸਾਮ ਦੀਆਂ ਜੇਲ੍ਹਾਂ ਵਿੱਚ ਵੀ ਆਮ ਹੀ ਹੋਊਗਾ ਜੀ। ਤਰਨਤਾਰਨ ਜਿਮਨੀ ਚੋਣਾਂ ਤੋਂ ਪਹਿਲਾਂ ਇਹ ਸਭ ਕੁਝ ਹੋਣਾ ਇਹੀ ਦਰਸਾਉਂਦਾ ਵੀ ਦੇਖੋ ਉਹ ਜੋ ਐਮਪੀ ਏਰੀਆ ਹੈ ਤਰਨਤਾਰਨ ਵਾਲਾ, ਉਹ ਭਾਈ amritpal singh ਦੀ ਕਨਸਟੀਟੂਐਂਸੀ ਹੈ। ਜਾਣ ਬੁੱਝ ਕੇ ਉਹਨਾਂ ਦਾ ਜਿਹੜਾ ਦਿਮਾਗ, ਉਹਨਾਂ ਦਾ ਜਿਹੜਾ ਨਾਮ ਹੈ ਉੱਥੇ ਖਰਾਬ ਕਰਨਾ, ਉਹਨਾਂ ਦੀ ਡੈਫਾਮੇਸ਼ਨ ਕਰਨੀ, ਕਿਰਦਾਰ ਕੁਸ਼ੀ ਦੀ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਚਲਾ ਰਹੇ ਨੇ ਜੀ। bhai amritpal singh ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਚੜ੍ਹਤ ਹੈ ਦੁਨੀਆ ਭਰ ਦੇ ਵਿੱਚ, ਉਹ ਨਸ਼ੇ ਕਰਕੇ ਹੈ, ਨਸ਼ਾ ਛੁਡਾਓ ਮੁਹਿੰਮ ਕਰਕੇ ਹੈ ਜੀ।
ਇੱਕ ਪਾਸੇ ਚੈਟਸ ਦਾ ਸਾਹਮਣੇ ਆਉਣਾ, ਫਿਰ ਇਹ ਨਸ਼ੇ ਵਾਲੀ ਗੱਲ ਦਾ ਸਾਹਮਣੇ ਆਉਣਾ, ਇਸ ਸਮੇਂ ਇਹ ਚਰਚਾਵਾਂ ਲਗਾਤਾਰ ਛਿੜੀਆਂ ਹੋਈਆਂ ਨੇ, ਇਸ ਦੇ ਪਿੱਛੇ ਕੀ ਕਾਰਨ ਲੱਗਦਾ ਹੈ?
ਉਹ ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ, ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ।
ਅੰਮ੍ਰਿਤਪਾਲ ਦੇ ਮਾਮਲੇ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਜਿਹੜੇ ਨੇ ਉਹ ਵਕੀਲ ਜਾਣਗੇ, ਕਿਉਂਕਿ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਸੀ, ਪਰ ਫਿਰ ਵੀ ਤੀਜੀ ਵਾਰ ਐਨਐਸਏ ਵਧਿਆ ਹੈ। ਕੀ ਕੁਝ ਤਿਆਰੀ ਹੈ, ਕੀ ਪੂਰਾ ਮਾਮਲਾ ਹੈ, ਜਾਣਾਂਗੇ। ਸਾਡੇ ਨਾਲ ਐਡਵੋਕੇਟ ਇਮਾਨ ਖਾਰਾ ਜੀ ਮੌਜੂਦ ਨੇ। ਖਾਰਾ ਸਾਹਿਬ, ਦੇਖਿਆ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਕਾਰਵਾਈ ਦੀ ਮੰਗ ਕੀਤੀ ਗਈ, ਹਾਈ ਕੋਰਟ ਵੀ ਮਾਮਲਾ ਆਇਆ, ਹੁਣ ਕੀ ਤਿਆਰੀਆਂ ਨੇ?
ਹਾਂਜੀ, ਦੇਖੋ ਹੁਣ bhai amritpal singh ਦੀ ਤੀਜੀ ਐਨਐਸਏ ਲਾ ਲਾ ਦਿੱਤੀ ਹੈ ਸਰਕਾਰ ਨੇ ਜੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਜੀ, ਜੋ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲਾਈ ਗਈ ਸੀ। ਹਾਲਾਂਕਿ ਉਹ ਮੈਂਬਰ ਪਾਰਲੀਮੈਂਟ ਨੇ, ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਨੂੰ ਰੀਪ੍ਰਜ਼ੈਂਟ ਕਰਦੇ ਨੇ, ਤੇ ਉਹ ਉਹਨਾਂ 'ਤੇ ਲਾਈ ਗਈ ਹੈ। ਤੇ ਇਸੇ ਚੀਜ਼ ਦੇ ਸੰਦਰਭ ਦੇ ਵਿੱਚ ਅਸੀਂ ਜੋ ਹੁਣ ਮਾਣਯੋਗ ਸੁਕਰੀ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਹਾਂ ਜੀ ਅੰਡਰ ਆਰਟੀਕਲ ਬੱਤੀ ਆਫ ਇੰਡੀਅਨ ਕਨਸਟੀਟਿਊਸ਼ਨ, ਕਿਉਂਕਿ ਜੋ ਸੈਕਿੰਡ ਐਨ ਐਸ ਏ ਹੈ, ਜਿਹੜੀ ਕਿ ਆ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਾਈ ਗਈ ਸੀ, ਉਹ ਆਲਰੇਡੀ ਅਸੀਂ ਜੋ ਚੈਲੰਜ ਕੀਤੀ ਸੀ ਮਾਣਯੋਗ ਹਾਈ ਕੋਰਟ ਦੇ ਵਿੱਚ, ਪਰ ਉਹ ਹਾਲੇ ਵੀ ਪੈਂਡਿੰਗ ਹੈ। ਚਾਹੇ ਐਨ ਐਸ ਏ ਸਮਾਪਤ ਹੋਈ ਨੂੰ ਵੀ ਤਿੰਨ ਮਹੀਨੇ ਹੋ ਚੁੱਕੇ ਨੇ ਜੀ, ਤੇ ਹਾਲੇ ਵੀ ਪੈਂਡਿੰਗ ਹੈ। ਉਸ ਦੀ ਮੇਰੇ ਹਿਸਾਬ ਨਾਲ ਸੱਤ ਅਗਸਤ ਦੋ ਹਜ਼ਾਰ ਪੱਚੀ ਉਹਦੀ ਤਰੀਕ ਹੈ ਜੀ। ਤੇ ਹੁਣ ਜੋ ਇਹ ਤੀਜੀ ਐਨ ਐਸ ਏ ਹੈ, ਅਸੀਂ ਉਸ ਦੇ ਸੰਦਰਭ ਦੇ ਵਿੱਚ ਇਹ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨੇ ਤੇ ਜੋ ਸਾਰਾ ਭਾਈ amritpal singh ਹੋਰਾਂ ਦੇ ਸਲਾਹ ਦੇ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਇਹ ਚੀਜ਼ ਹੁਣ ਸੋਚੀ ਹੈ ਵੀ ਹੁਣ ਜੋ ਡਾਇਰੈਕਟ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇ ਤੇ ਉੱਥੋਂ ਜਿਹੜੀ ਇਨਸਾਫ ਦੀ ਮੰਗ ਹੈ ਉਹ ਕੀਤੀ ਜਾਵੇ ਜੀ।
ਸਰ, ਦੂਜੇ ਪਾਸੇ ਦੋ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ। ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੁਝ ਰਿਪੋਰਟਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਦੇਖੋ ਜੀ, ਉਹ ਤਾਂ ਕੋਈ ਰਿਪੋਰਟ ਤਾਂ ਕਿਹੜੀ ਹੈ ਪੁਲਿਸ ਕੋਲ ਜੀ। ਉਹ ਉਹਨਾਂ ਨੇ ਜਾਣ ਬੁੱਝ ਕੇ ਝੂਠੇ ਮੂਠੇ ਜੋ ਵਰਿੰਦਰ ਸਿੰਘ ਫੌਜੀ ਹੈ, ਜੋ ਪ੍ਰਧਾਨ ਮੰਤਰੀ ਬਾਜੇਕੇ ਹੈ, ਉਹਨਾਂ ਵੱਲੋਂ ਬਿਆਨ ਲਿਖੇ ਨੇ ਦਫਾ ਸਤਾਈ ਦੇ। ਉਹਨਾਂ ਦਾ ਮੈਨੂੰ ਟੈਲੀਫੋਨ ਕਾਲ ਵੀ ਆਇਆ ਸੀ ਜੀ, ਪ੍ਰਧਾਨ ਮੰਤਰੀ ਬਾਜੇਕੇ ਦਾ ਕੱਲ੍ਹ ਬਠਿੰਡਾ ਜੇਲ੍ਹ ਚੋਂ ਆਇਆ ਸੀ ਦਸ ਵੱਜ ਕੇ ਬਵੰਜਾ ਮਿੰਟ 'ਤੇ। ਜੋ ਅਫੀਸ਼ੀਅਲ ਐਸ ਟੀ ਡੀ ਲਾਈਨ ਹੈ ਬਠਿੰਡਾ ਜੇਲ੍ਹ ਦੀ, ਜ਼ੀਰੋ ਇੱਕ ਸੌ ਚੌਂਹਠ ਤਿੰਨ ਸੌ ਇਕਵੰਜਾ ਬਿਆਸੀ ਤਰਾਸੀ ਜਿਹੜਾ ਨੰਬਰ ਆ ਉੱਥੋਂ ਦਾ, ਉੱਥੋਂ ਮੈਨੂੰ ਕਾਲ ਆਈ ਸੀ ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਅਜਿਹੀ ਕੋਈ ਗੱਲ ਨਹੀਂ, ਕੋਈ ਅਸੀਂ ਬਿਆਨ ਨਹੀਂ ਦਿੱਤੇ ਪੁਲਿਸ ਨੂੰ। ਹਾਲਾਂਕਿ ਇਹ ਜ਼ਰੂਰ ਹੈ ਕੋਰੇ ਕਾਗਜ਼ਾਂ 'ਤੇ ਪੁਲਿਸ ਬੜੀ ਵਾਰੀ ਸਾਈਨ ਕਰਾ ਲੈਂਦੀ ਹੁੰਦੀ ਹੈ ਬੰਦਿਆਂ ਤੋਂ ਵੀ ਇਸ 'ਤੇ ਕਾਰਵਾਈ ਕਰਾਂਗੇ, ਉਹ ਕਰਾਂਗੇ ਵਗੈਰਾ ਵਗੈਰਾ, ਪਰ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਇਹੋ ਜਿਹੇ ਬਿਆਨ ਨਹੀਂ ਦਿੱਤੇ। ਤੇ ਨਾਲੇ ਦੇਖੋ, ਬੜੀ ਬੇਹੂਦਾ ਜਿਹੀ ਗੱਲ ਹੈ, ਤੁਸੀਂ ਜੇ ਉਹਨਾਂ ਬਿਆਨਾਂ ਨੂੰ ਦੇਖੋ ਵੀ, ਪਹਿਲੀ ਗੱਲ ਤਾਂ ਦਫਾ ਸਤਾਈ ਦੇ ਬਿਆਨ ਮਾਨਯੋਗ ਕਿਸੇ ਵੀ ਜੋ ਅਦਾਲਤ ਹੈ ਉਸ ਵਿੱਚ ਮੇਨਟੇਨੇਬਲ ਹੈ ਨਹੀਂ ਗੇ ਜੀ, ਐਡਮਿਸਿਬਲ ਹੀ ਨਹੀਂ ਹੈਗੇ ਜੀ ਬਿਆਨ ਉਹ ਕਿਸੇ ਵੀ ਕੋਰਟ ਦੇ ਵਿੱਚ ਹੈ ਜੀ, ਨਾ ਕੋਈ ਕੋਰਟ ਉਸ ਦੇ ਉੱਪਰ ਕੋਈ ਕਾਰਵਾਈ ਕਰੇ। ਕਿਉਂਕਿ ਦੇਖੋ, ਉਹ ਜੋ ਐਵੀਡੈਂਸ ਐਕਟ ਦਾ ਜਿਹੜਾ ਸੈਕਸ਼ਨ ਸਤਾਈ ਆਉਂਦਾ ਵੀ ਪੁਲਿਸ ਕੋਲ ਦਿੱਤੀ ਕੋਈ ਵੀ ਸਟੇਟਮੈਂਟ ਜਿਹੜੀ ਕੋਰਟ ਵਿੱਚ ਆ ਉਹ ਐਡਮਿਸਿਬਲ ਨਹੀਂ ਹੁੰਦੀ। ਪਰ ਉਹਨਾਂ ਬਿਆਨਾਂ ਨੂੰ ਜੇ ਆਪਾਂ ਵਾਚੀਏ ਤਾਂ ਦੇਖੋ, ਇਹ ਤਾਂ ਐਂ ਲੱਗਦਾ ਜਿਵੇਂ ਕਿ ਕੋਈ ਅੰਮ੍ਰਿਤਸਰ ਦੇ ਜਿਹੜੇ ਉਦੋਂ ਡੀ I ਜੀ ਸਨ ਜਾਂ ਐਸ ਐਸ ਪੀ ਸਨ ਜਾਂ ਡੀ ਐਸ ਪੀ ਨੇ ਉੱਥੋਂ ਦੇ ਹੈ ਜੀ, ਉਹਨਾਂ ਨੇ ਚਾਹ ਦੀਆਂ ਚੁਸਕੀਆਂ ਭਰਦਿਆਂ ਨੇ ਤੇ ਡਿਬਰੂਗੜ੍ਹ ਜੇਲ੍ਹ ਦੀ ਕੋਈ ਕਹਾਣੀ ਲਿਖੀ ਹੈ ਜੀ। ਫਿਲਮੀ ਸਟੋਰੀ ਜਿਹੀ ਜਾਪਦੀ ਹੈ। ਜਿਵੇਂ ਪੰਜਾਬ ਦੀ ਪੁਲਿਸ ਨੂੰ ਜਿੰਨੀ ਕੁ ਜਾਣਕਾਰੀ, ਉਹਨਾਂ ਨੂੰ ਐਂ ਲੱਗਦਾ ਵੀ ਜੇ ਪੰਜਾਬ ਦੀਆਂ ਜੇਲ੍ਹਾਂ ਟਰਾਮਾਡੋਲ, ਚਿੱਟਾ ਆਦਿ ਜਿਹੜਾ ਨਸ਼ਾ ਹੈ ਆਮ ਵਿਕਦਾ ਹੈ, ਤਾਂ ਕੀ ਪਤਾ ਵੀ ਅਸਾਮ ਦੀਆਂ ਜੇਲ੍ਹਾਂ ਵਿੱਚ ਵੀ ਆਮ ਹੀ ਹੋਊਗਾ ਜੀ ਇਹ। ਤਾਂ ਦੇਖਿਆ ਜਾਵੇ, ਪਰ ਉੱਥੇ ਮੈਂ ਅਸਾਮ ਵੀ ਜਾਂਦਾ ਰਹਿੰਦਾ, ਉੱਥੇ ਬੜੀ ਟਾਈਟ ਸਿਕਿਉਰਿਟੀ ਹੈ ਜੀ। ਬਾਹਰ ਪੂਰਾ ਸਕੈਨ ਹੋ ਕੇ ਬੰਦਾ ਅੰਦਰ ਜਾਂਦਾ ਹੈ, ਬਾਹਰ ਵੀ ਜਿਹੜੇ ਕਮਾਂਡੋ ਲੱਗੇ ਆ, ਸੀ ਆਰ ਪੀ ਐਫ ਲੱਗੀ ਹੈ, ਅੱਗੇ ਅੱਗੇ ਫਿਰ ਜੇਲ੍ਹ ਪ੍ਰਸ਼ਾਸਨ ਦੀ ਸਿਕਿਉਰਿਟੀ ਆ ਜਾਂਦੀ ਹੈ, ਸੋਰੀ ਜੇਲ੍ਹ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਿਕਿਉਰਿਟੀ ਹੈ, ਫਿਰ ਜੈ ਜੇਲ੍ਹ ਪ੍ਰਸ਼ਾਸਨ ਦੀ ਸਿਕਿਉਰਿਟੀ ਹੈ। ਕਈ ਵਾਰੀ ਤਾਂ ਬੂਟ ਲਵਾ ਕੇ ਵੀ ਚੈਕਿੰਗ ਕਰਦੇ ਨੇ, ਜਰਾਬਾਂ ਲਵਾ ਕੇ।
ਤਾਂ ਇੱਥੇ ਐਂ ਦੇਖਿਆ ਜਾਵੇ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਕੋਈ ਗੱਲ ਹੈ ਇਹ ਹੋਊਗੀ ਹੈ ਜੀ, ਨਾ ਹੀ ਕੋਈ ਹੈ। ਤੇ ਇੱਕ ਹਾਸੋਹੀਣੀ ਗੱਲ ਆ, ਉਹ ਬਿਆਨ ਵੀ ਬੜੇ ਬੇਤੁਕੇ ਜਿਹੇ ਨੇ। ਦੇਖੋ, ਹੁਣ ਜਿਵੇਂ ਤਰਨਤਾਰਨ ਜਿਮਨੀ ਚੋਣਾਂ ਜਿਹੜੀਆਂ ਹੈਗੀਆਂ ਨੇ ਇਹ ਆ ਗਈਆਂ ਨੇ, ਤੇ ਉਹ ਜਿਮਨੀ ਚੋਣਾਂ ਤੋਂ ਪਹਿਲਾਂ ਇਹ ਸਭ ਕੁਝ ਹੋਣਾ ਇਹੀ ਦਰਸਾਉਂਦਾ ਵੀ ਦੇਖੋ, ਉਹ ਜੋ ਐਮਪੀ ਏਰੀਆ ਹੈ ਤਰਨਤਾਰਨ ਵਾਲਾ, ਉਹ ਭਾਈ amritpal singh ਦੀ ਕੌਂਸਟੀਟੂਐਂਸੀ ਹੈ ਜੀ। ਤਾਂ ਉੱਥੇ ਕੀ ਹੈ, ਉਹ ਜਾਣ ਬੁੱਝ ਕੇ ਉਹਨਾਂ ਦਾ ਜਿਹੜਾ ਦਿਮਾਗ, ਉਹਨਾਂ ਦਾ ਜਿਹੜਾ ਨਾਮ ਹੈ ਉੱਥੇ ਖਰਾਬ ਕਰਨਾ, ਉਹਨਾਂ ਦੀ ਡੈਫਾਮੇਸ਼ਨ ਕਰਨੀ, ਕਿਰਦਾਰ ਕੁਸ਼ੀ ਦੀ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਚਲਾ ਰਹੇ ਨੇ ਜੀ, ਹੋਰ ਕੁਝ ਵੀ ਨਹੀਂ। ਕਿਉਂਕਿ ਜਿੰਨੀ bhai amritpal singh ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਚੜ੍ਹਤ ਹੈ ਦੁਨੀਆ ਭਰ ਦੇ ਵਿੱਚ, ਉਹ ਨਸ਼ੇ ਕਰਕੇ ਹੈ, ਨਸ਼ਾ ਛੁਡਾਊ ਮੁਹਿੰਮ ਕਰਕੇ ਹੈ ਜੀ।
ਉਸ ਦੇ ਨਾਲ ਹੀ ਇੱਕ ਪਾਸੇ ਚੈਟਸ ਦਾ ਸਾਹਮਣੇ ਆਉਣਾ, ਫਿਰ ਇਹ ਨਸ਼ੇ ਵਾਲੀ ਗੱਲ ਦਾ ਸਾਹਮਣੇ ਆਉਣਾ, ਇਸ ਸਮੇਂ ਇਹ ਚਰਚਾਵਾਂ ਲਗਾਤਾਰ ਛਿੜੀਆਂ ਹੋਈਆਂ ਨੇ, ਇਸ ਦੇ ਪਿੱਛੇ ਕੀ ਕਾਰਨ ਲੱਗਦਾ ਹੈ ਤੁਹਾਨੂੰ?
ਨਹੀਂ, ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਆਂਹਦੇ ਸੀ ਜੀ, ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ ਕੋਈ ਚੈਟਾਂ ਨੇ, ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੇਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ bhai amritpal singh ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ।
ਉਸ ਦੇ ਨਾਲ ਹੀ ਤਰਨ ਤਾਰਨ ਦੀ ਜਿਮਨੀ ਚੋਣ ਆਉਣ ਵਾਲੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਬਾਰੇ ਪੰਜਾਬ ਵੱਲੋਂ ਕੀਤੀ ਗਈ?
ਦੇਖੋ, ਤਰਨਤਾਰਨ ਦੀ ਜਿਮਨੀ ਚੋਣ ਬਾਰੇ ਪੂਰੀਆਂ ਪਾਰਟੀ ਦੀਆਂ ਹਾਈ ਲੈਵਲ ਦੀਆਂ ਮੀਟਿੰਗਸ ਚੱਲ ਰਹੀਆਂ ਨੇ, ਖਾਸ ਕਰ ਜੋ ਮਾਝਾ ਜ਼ੋਨ ਹੈ ਉਸ ਦੀਆਂ ਮੀਟਿੰਗਸ ਵੀ ਚੱਲ ਰਹੀਆਂ ਨੇ ਵਾਰੋ-ਵਾਰ। ਮੇਰੇ ਹਿਸਾਬ ਨਾਲ ਚੌਦਾਂ ਜੁਲਾਈ ਨੂੰ ਹੀ ਮੀਟਿੰਗ ਹੋ ਕੇ ਹਟੀ ਹੈ, ਜੋ ਬਾਬਾ ਬਕਾਲਾ ਸਾਹਿਬ ਕਾਨਫਰੰਸ ਕਰਨੀ ਹੈ ਉਸ ਦੇ ਰਿਗਾਰਡਿੰਗ ਵੀ ਜਿਹੜੀਆਂ ਇਹ ਮੀਟਿੰਗਾਂ ਨੇ ਇਹ ਚੱਲ ਰਹੀਆਂ ਨੇ, ਹੈ ਨਾ ਜੀ। ਤਰਨਤਾਰਨ ਜਿਮਨੀ ਚੋਣਾਂ ਦੀਆਂ ਵੀ ਬੀਬੀ ਖਾਲੜਾ ਜੀ ਨੂੰ ਅਸੀਂ ਬੇਨਤੀ ਵੀ ਕਰ ਰਹੇ ਹਾਂ ਵੀ ਨਹੀਂ, ਉਹ ਆਪਦਾ ਫੈਸਲਾ ਚੇਂਜ ਕਰਨ ਤੇ ਪਾਰਟੀ ਦੇ ਸਿੰਬਲ ਵੱਲੋਂ, ਪਾਰਟੀ ਵੱਲੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਚੋਣ ਲੜਨ। ਅਸੀਂ ਵਾਰੀ ਵਾਰੀ ਬੇਨਤੀ ਵੀ ਕਰ ਰਹੇ ਹਾਂ, ਨਹੀਂ ਤਾਂ ਚੋਣ ਜ਼ਰੂਰ ਲੜਾਂਗੇ, ਚਾਹੇ ਜੇ ਬੀਬੀ ਜੀ ਨਹੀਂ ਤਾਂ ਕੋਈ ਹੋਰ ਕੈਂਡੀਡੇਟ ਜ਼ਰੂਰ ਖੜ੍ਹੇ ਕਰਾਂਗੇ। ਤੇ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ ਤਰਨਤਾਰਨ ਦੀ ਸੀਟ ਹੈ ਜ਼ਰੂਰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜਿੱਤੇਗੀ ਜੀ।
ਜੀ, ਦੂਜੇ ਪਾਸੇ ਨਸ਼ੇ ਦੇ ਮਾਮਲੇ ਦੇ ਵਿੱਚ ਇੱਕ ਹੋਰ ਗੱਲ ਜੋੜੀ ਜਾ ਰਹੀ ਹੈ, ਤਾਰਾਂ ਜੋੜੀਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਭਰਾ ਦਾ ਜੋ ਨਾਮ ਆਇਆ ਸੀ ਨਸ਼ੇ ਦੇ ਮਾਮਲੇ 'ਚ, ਉਹ ਮਾਮਲਾ ਕਿੱਥੋਂ ਤੱਕ ਪਹੁੰਚੇ, ਕਿ ਉਸ ਦੇ ਨਾਲ ਵੀ ਕੋਈ ਤਾਰਾਂ ਜੋੜੀਆਂ ਜਾ ਰਹੀਆਂ ਇਹਨਾਂ ਚੀਜ਼ਾਂ?
ਨਹੀਂ, ਉਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਜੀ। ਉਹ ਵੀ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਇੱਕ ਸਟੰਟ ਖੇਡਿਆ ਸੀ ਜੀ, ਤੇ ਉਹ ਦੇਖੋ ਉਹਨਾਂ ਦੀ ਮੀਡੀਆ ਬਰੀਫਿੰਗ ਤੋਂ ਪਤਾ ਲੱਗਦਾ ਸੀ, ਐਸ ਐਸ ਪੀ ਜਿਹੜੇ ਉਸ ਸਮੇਂ ਦੇ ਮੌਕੇ ਦੇ ਸਨ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਕੌਣ ਹੈ, ਕਿਹੜਾ ਬੰਦਾ। ਫਿਰ ਵੀ ਤੁਸੀਂ ਲਾ ਲਓ ਦੋ ਕੇ ਚਾਰ ਗ੍ਰਾਮ ਮੈਥ ਦੇ ਵਿੱਚ ਜੋ ਵੀ ਉਹ ਡਰੱਗ ਕੰਟਰਾਬੈਂਡ ਸੀ, ਉਸ ਦੇ ਵਿੱਚ ਉਹ ਪ੍ਰੈਸ ਕਾਨਫਰੰਸ ਕਰ ਰਿਹਾ ਸੀ। ਇੱਥੋਂ ਪਤਾ ਲੱਗਦਾ ਵੀ ਉਹ ਜਿਹੜੀ ਸਰਕਾਰ ਹੈ, ਪੰਜਾਬ ਪੁਲਿਸ, ਉਹ ਇੱਕ ਤਰਫਾ ਹੋ ਕੇ ਚੱਲ ਰਹੀ ਹੈ ਤੇ ਜੋ ਭਾਈ amritpal singh ਤੇ ਉਹਨਾਂ ਦੇ ਸੰਗੀ ਸਾਥੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ।
ਜੀ, ਸੁਪਰੀਮ ਕੋਰਟ ਦੇ ਵਿੱਚ ਕਦੋਂ ਤੱਕ ਲੈ ਕੇ ਜਾ ਰਹੇ ਹੋ ਮਾਮਲਾ?
ਮੇਰੇ ਹਿਸਾਬ ਦੇ ਨਾਲ ਅਗਲੇ ਨੈਕਸਟ ਵੀਕ, ਹਫਤਾ ਦਸ ਦਿਨਾਂ ਦੇ ਵਿੱਚ ਜੋ ਮਾਨਯੋਗ ਸੁਪਰੀਮ ਕੋਰਟ 'ਚ ਹੈ, ਅਸੀਂ ਡਾਕੂਮੈਂਟਸ ਕਲੈਕਟ ਕਰਕੇ ਡਿਬਰੂਗੜ੍ਹ ਤੋਂ ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਰਿਟ ਹੈ ਇਹ ਦਾਇਰ ਕਰ ਦੇਵਾਂਗੇ ਜੀ।
ਜੀ, ਬਹੁਤ ਧੰਨਵਾਦ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਐਨਐਸਏ ਦੇ ਮਾਮਲੇ ਨੂੰ ਲੈ ਕੇ ਜਿਹੜਾ ਇਹ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਵੇਗਾ। ਅੰਮ੍ਰਿਤਪਾਲ ਦੇ ਐਨਐਸਏ ਨੂੰ ਲੈ ਕੇ ਪਹਿਲਾਂ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ ਸੀ, ਪਰ ਹੁਣ ਸੁਪਰੀਮ ਕੋਰਟ ਇਹ ਮਾਮਲਾ ਪਹੁੰਚ ਚੁੱਕਿਆ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.